ਦਾ ਔਰਾ ਹੈ ਕੁਝ ਵੀ ਨਹੀਂ ਰਹੇ ਮੈਂ ਤੁਹਾਡੇ ਸਿੰਘ ਰੁਪਿੰਦਰ ਸਿੰਘ ਨੂੰ ਬਹੁਤ ਸ਼ਾਨਦਾਰ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਜੋ ਸਾਡੇ ਸਿੱਖ ਸੂਰਮੇ ਜੋਦੇ ਭਾਈ ਗੁਰਜੀਤ ਸਿੰਘ ਦੀ ਖਾਲਸਾ ਜੋ ਕਿ ਸਮਾਨੇ ਦੇ 400 ਫੁੱਟ ਉੱਚੇ ਟਾਵਰ ਤੇ ਬੈਠੇ ਨੇ ਉਹ ਟਾਵਰ ਤੇ ਕਿਉਂ ਬੈਠੇ ਨੇ ਕਿਉਂਕਿ ਜਿਹੜਿਆਂ ਲੋਕ ਗੁਰੂ ਦੀਆਂ ਬੇਨਤੀਆਂ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਨਪਾੜ ਦੇ ਨੇ ਜਾਂ ਦੂਜੇ ਧਰਮਾਂ ਦੇ ਵਿੱਚ ਉਹਨਾਂ ਜਿਹੜੇ ਤਾਂ ਨਿcrets ਪਾੜੇ ਜਾਂਦੇ ਨੇ ਫਿਰ ਇਹ ਮਾਪਦ ਬੜਾ ਵੱਡਾ ਜਾਂਦਾ ਹੈ ਇਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਦੂਰ ਦੀ ਬੇਇੱਜ਼ਤੀ ਕਰਦੇ ਨੇ ਜਾਂ ਧਾਰਮਿਕ ਗ੍ਰੰਥਾਂ ਦੀ ਬੇਇੱਜ਼ਤੀ ਕਰਦੇ ਨੇ ਉਹਨਾਂ ਲੋਕਾਂ ਵਾਸਤੇ ਮੌਜੂਦਾ ਜਿਹੜਾ ਕੋ ਕਾਨੂੰਨ ਬਣਾਇਆ ਜਾਵੇ ਸਖਤ ਉਹਨਾਂ ਲੋਕਾਂ ਨੂੰ ਸਜ਼ਾਵਾ ਦਿੱਤੀ ਜਾਵੇ ਇਹਨਾਂ ਦੇ ਵਾਸਤੇ ਉਹਨਾਂ ਨੂੰ ਸਖਤ ਸਜ਼ਾਵਾ ਦੇਣ ਦੇ ਵਾਸਤੇ ਭਾਈ ਹੁਜੇ ਸਿੰਘ ਜੀ ਖਾਲਸਾ ਲਗਭਗ ਪਿਛਲੇ 2 ਮਹੀਨਿਆਂ ਤੋਂ ਸੰਭਾਣੇ ਅਰਤੀ ਦੇ ਨਾਲ ਉਹ 400 ਤੋਂ ਉੱਚੇ ਟਾਲਕ ਦੇ ਉੱਪਰ ਬੈਠੇ ਨੇ ਤੇ ਨਾਲ ਹੀ 11 ਚੰਦਰੀ ਭੋਖੜ ਧਾਰ ਤੇ ਬੈਠੇ ਨੇ ਮੈਂ ਸੰਤਾਂ ਦੇ ਰੱਥੇ ਕਪੀਲ ਕਰਦਾ ਕਿ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਆਪਣੇ ਪਰਿਵਾਰ ਦੇ ਵਾਸਤੇ ਨਹੀਂ ਜਾਂ ਆਪਣੇ ਕਾਰੋਬਾਰ ਨੂੰ ਚੱਲਦਾ ਰਹਿਣ ਦੇ ਵਾਸਤੇ ਨਹੀਂ ਉਹ ਸਾਡੇ ਨੂੰ ਗੁਰਦੁਆਸਾਹ ਮਹਾਰਾਜ ਜੀ ਦੇ ਪਾਸੇ ਟਾਬਲ ਦੇ ਉੱਪਰ ਬੈਠੇ ਨੇ ਜਿਹੜੇ ਲੋਕ ਬੇਇੱਜ਼ਤੀ ਕਰਦੇ ਨੇ ਉਹਨਾਂ ਦੇ ਵਾਸਤੇ ਸਖਤ ਜਿਹੜਾ ਕੋਈ ਕਾਨੂੰਨ ਬਣਾਇਆ ਜਾਵੇ ਉਹਨਾਂ ਲੋਕਾਂ ਨੂੰ ਸੁਝਾਵਾ ਦਿੱਤੀਆਂ ਜਾਂ ਇਸ ਵਾਸਤੇ ਸਾਡੇ ਸਾਰਿਆਂ ਦੇ ਹੱਕਾਂ ਦੇ ਵਾਸਤੇ ਉਹ ਟਾਬਲ ਦੇ ਉੱਪਰ ਬੈਠੇ ਨੇ ਮੈਂ ਸੰਖਿਆ ਦੇ ਨੱਤੇ ਕਮੇਲ ਕਰਦਾ ਕਿ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਭਾਈ ਸਾਹਿਬ ਦਾ ਸਾਥ ਜਰੂਰ ਦੇਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ